ਬੀਤੇ ਦਿਨੀ ਅੰਮ੍ਰਿਤਸਰ ਦੇ ਮਜੀਠਾ ਦੇ ਪਿੰਡਾਂ ਦੇ ਵਿੱਚ ਦਰਜਨਾਂ ਵਿਅਕਤੀ ਜ਼ਹਿਰੀਲੀ ਸ਼ਰਾਬ ਪੀਣ ਕਾਰਨ ਜਿਹੜੇ ਉਹ ਮੌਤ ਦੇ ਮੂੰਹ ਦੇ ਵਿੱਚ ਚਲੇ ਗਏ। ਉਸ ਤੋਂ ਬਾਅਦ ਮਸਲਾ ਕਾਫੀ ਵੱਡੇ ਪੱਧਰ ਤੇ ਰਾਜਨੀਤਿਕ ਤੌਰ ਤੇ ਇਹ ਤੂਲ ਫੜਦਾ। ਤੂਲ ਫੜਨ ਤੋਂ ਬਾਅਦ ਇਸ ਦੇ ਉੱਪਰ ਇੱਕ ਸਿਆਸਤ ਹੁੰਦੀ ਹੈ। ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਪੀੜਤ ਪਰਿਵਾਰ ਨੇ, ਜਿਨ੍ਹਾਂ ਦੇ ਪਰਿਵਾਰਾਂ ਦੇ ਵਿਅਕਤੀ ਦਾਰੂ ਪੀ ਕੇ, ਜ਼ਹਿਰੀਲੀ ਦਾਰੂ ਪੀ ਕੇ ਮਰ ਗਏ ਨੇ, ਉਹਨਾਂ ਨੂੰ 10-10 ਲੱਖ ਰੁਪਇਆ ਮੁਆਵਜ਼ੇ ਦੇ ਤੌਰ ਤੇ ਤੇ ਪਰਿਵਾਰ ਦੇ ਮੈਂਬਰ ਨੂੰ ਇੱਕ ਨੌਕਰੀ ਦੇਣ ਦੀ ਗੱਲ ਕਰਦੇ ਨੇ। ਪਰ ਜੇਕਰ ਮਜੀਠਾ ਏਰੀਏ ਦੇ ਪਿੰਡਾਂ ਦੀ ਗੱਲ ਕਰੀਏ ਤਾਂ ਉੱਥੇ ਹਾਲੇ ਵੀ ਜ਼ਹਿਰੀਲੀ ਸ਼ਰਾਬ ਦਾ ਜਿਹੜਾ ਇਹ ਧੰਦਾ, ਇਹ ਬਿਜ਼ਨਸ ਹੈ, ਪੂਰੇ ਜ਼ੋਰਾਂ ਤੇ ਚੱਲ ਰਿਹਾ। ਵੀਡੀਓ ਦੇ ਵਿੱਚ ਤੁਹਾਨੂੰ ਦਿਖਾਉਨੇ ਆ, ਵਿਰੋਧੀ ਧਿਰਾਂ ਨੇ ਇਹ ਵੀਡੀਓਜ਼ ਅਪਡੇਟ ਕੀਤੀਆਂ ਨੇ, ਆਪਣੇ ਐਕਸ ਹੈਂਡਲ ਤੇ ਅਪਡੇਟ ਕੀਤੀਆਂ ਨੇ। ਬਿਕਰਮ ਸਿੰਘ ਮਜੀਠੀਆ ਨੇ ਆਪਣੇ ਐਕਸ ਹੈਂਡਲ ਤੇ ਇਹ ਵੀਡੀਓਜ਼ ਅਪਡੇਟ ਕਰਕੇ ਸਰਕਾਰ ਨੂੰ ਸਿੱਧਾ ਸਵਾਲ ਕੀਤਾ ਤੇ ਉਧਰ ਸੁਖਪਾਲ ਸਿੰਘ ਖਹਿਰਾ ਨੇ ਵੀ ਆਪਣੇ ਐਕਸ ਹੈਂਡਲ ਤੇ ਇਹ ਵੀਡੀਓ ਅਪਡੇਟ ਕਰਕੇ ਸਵਾਲ ਕੀਤੇ ਆ ਕਿ ਜਿੱਥੇ ਇੱਕ ਪਾਸੇ ਸਰਹੱਦੀ ਪਿੰਡਾਂ ਦੇ ਵਿੱਚ, ਖਾਸ ਕਰਕੇ ਮਜੀਠਾ ਏਰੀਏ ਦੇ ਪਿੰਡਾਂ ਦੇ ਵਿੱਚ ਸ਼ਰੇਆਮ ਜ਼ਹਿਰੀਲੀ ਸ਼ਰਾਬ ਵਿਕ ਰਹੀ ਆ, ਪਰ ਸਰਕਾਰ ਕਿੱਥੇ ਹੈ? ਤੇ ਖਾਸ ਕਰਕੇ ਜਿਹੜੇ ਇਹ ਵਿਅਕਤੀ, ਇਹ ਮਜ਼ਦੂਰ ਵਰਗ ਨਾਲ ਜੁੜੇ ਹੋਏ ਵਿਅਕਤੀ ਜਿਹੜੇ ਇਹ ਦਾਰੂ ਲੈ ਕੇ ਆ ਰਹੇ ਆ ਤੇ ਉਹ ਸ਼ਰੇਆਮ ਇੱਕ ਵਿਧਾਇਕ ਦਾ ਨਾਂ ਲੈ ਰਹੇ ਨੇ, ਵਿਧਾਇਕ ਦੇ ਪਿੰਡ ਦਾ ਨਾਮ ਲੈ ਰਹੇ ਨੇ, ਸੱਤਾ ਧਿਰ ਨਾਲ ਜੁੜਿਆ ਹੋਇਆ ਵਿਧਾਇਕ ਹੈ, ਟੌਂਗ ਪਿੰਡ ਦਾ ਨਾਮ ਲੈ ਰਹੇ ਹਨ। ਟੌਂਗ ਤੋਂ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ, ਤੇ ਉਹ ਦੱਸ ਰਹੇ ਨੇ ਕਿ ਉਹਨਾਂ ਦੇ ਘਰ ਦੇ ਲਾਗਿਓਂ ਅਸੀਂ ਲੈ ਕੇ ਆ ਰਹੇ ਹਾਂ। ਪਰ ਇੱਥੇ ਜਿਹੜਾ ਬੁਲਡੋਜ਼ਰ ਨਹੀਂ ਚੱਲੇਗਾ, ਇੱਥੇ ਜਿਹੜਾ ਹੈਗਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦਾ ਕੋਈ ਅਸਰ ਨਹੀਂ ਹੈ, ਕਿਉਂਕਿ ਇਹ ਪਿੰਡ ਆਮ ਆਦਮੀ ਪਾਰਟੀ ਦੇ ਇੱਕ ਵੱਡੇ ਐਮਐਲਏ ਦਾ ਪਿੰਡ ਆ। ਉਸ ਪਿੰਡ ਦੇ ਵਿੱਚ ਜਿਹੜਾ ਹੈਗਾ ਐਮਐਲਏ ਦੀ ਧੌਂਸ ਹੈ ਤੇ ਉਹ ਸ਼ਰੇਆਮ ਜਿਹੜੀ ਹੈਗੀ ਆ ਨਜਾਇਜ਼ ਸ਼ਰਾਬ ਲੋਕ ਕਹਿ ਰਹੇ ਨੇ ਕਿ ਇਹ ਉਸ ਪਿੰਡ ਦੇ ਵਿੱਚੋਂ ਆਉਂਦੀ ਆ। ਤਾਂ ਹੁਣ ਸਵਾਲ ਇਹ ਖੜਾ ਹੁੰਦਾ ਕਿ ਆਖਰ ਸਰਕਾਰ ਜੋ ਯੁੱਧ ਨਸ਼ਿਆਂ ਵਿਰੁੱਧ ਪੂਰੇ ਪੰਜਾਬ ਦੇ ਵਿੱਚ ਮੁਹਿੰਮ ਚਲਾ ਰਹੀ ਆ, ਜਿੱਥੇ ਡੀਜੀਪੀ ਪੰਜਾਬ ਗੌਰਵ ਯਾਦਵ ਇਹ ਕਹਿ ਰਹੇ ਨੇ ਕਿ 31 ਮਈ ਤੱਕ ਪੰਜਾਬ 'ਚੋਂ ਸਾਰਾ ਨਸ਼ਾ ਖਤਮ ਹੋ ਜਾਵੇਗਾ, ਤਾਂ ਉੱਥੇ ਸਵਾਲ ਉੱਠਦਾ ਹੈ ਕਿ ਹਾਲੇ ਵੀ 26 ਮੌਤਾਂ ਹੋਣ ਤੋਂ ਬਾਅਦ ਹਾਲੇ ਵੀ ਜਿਹੜੀ ਸ਼ਰਾਬ ਹੈ ਜ਼ਹਿਰੀਲੀ, ਉਹ ਸ਼ਰੇਆਮ ਵਿਕ ਰਹੀ ਆ। ਵੀਡੀਓ ਦੇ ਵਿੱਚ ਤੁਹਾਨੂੰ ਦਿਖਾਉਣੇ ਆ ਕਿਸ ਤਰ੍ਹਾਂ ਲੋਕ ਖਰੀਦ ਕੇ ਆ ਰਹੇ ਆ ਤੇ ਕੀ ਕਹਿੰਦੇ ਨੇ।
ਇੱਕ ਆਹ ਆਉਣ ਡਿਆ ਈ, ਇਹਨੂੰ ਵੀ ਵੇਖਣਾ ਹੀ ਚੈੱਕ ਕਰਕੇ। ਰੁਕ ਜਾ, ਆ ਲੈਣ ਦੇ ਇੱਥੇ, ਐਵੇਂ ਵੇਖ ਕੇ ਭੱਜੂ ਤੈਨੂੰ। ਆਹ ਗਾੜੀ ਇਹਦੇ ਹੈਗਾ ਈ ਕੁਝ ਘੇਰ ਇਹਨੂੰ। ਸ਼ਰਾਬ ਹੈ?
ਹਾਂਜੀ।
ਤੇ ਕਿੱਥੋਂ ਲੈ ਕੇ ਆਇਆ?
ਇਹ ਟੌਂਗ ਪਿੰਡ ਦੇ ਭਾਜੀ।
ਹੈਂ?
ਟੌਂਗ ਪਿੰਡ ਤੋਂ।
ਟੌਂਗ ਪਿੰਡ ਕਿਹਦੇ ਵੱਲੋਂ?
ਇਹ ਜਿਹੜੇ ਐਮਐਲਏ ਸਾਹਿਬ ਦੇ ਦਫ਼ਤਰ ਨਹੀਂ ਆ ਲਾਗੇ?
ਆਹੋ।
ਉਹਦੇ ਲਾਗੇ ਲਾਗੇ ਵੀ, ਨਾਂ ਦਾ ਨਹੀਂ ਪਤਾ।
ਐਮਐਲਏ ਸਾਹਿਬ ਦੇ ਦਫ਼ਤਰ ਦੇ ਲਾਗੇ ਘਰ ਆ?
ਹਾਂਜੀ, ਘਰ ਲਾਗੇ ਲਾਗੇ।
ਨਾਂ ਦੱਸ ਕੀ ਉਹਦਾ?
ਨਾਂ ਦਾ ਨਹੀਂ ਪਤਾ ਜੀ ਭਾਜੀ।
ਸਾਰਾ ਪਤਾ ਤੁਹਾਨੂੰ, ਝੂਠ ਨਾ ਬੋਲ।
ਨਹੀਂ, ਨਾਂ ਦਾ ਪਤਾ ਹੋਵੇ ਤੇ ਮੈਂ ਦੱਸ ਦੇਣਾ ਮਹਾਰਾਜ, ਨਾਂ ਦਾ ਹੋਵੇ ਤੇ ਮੈਨੂੰ ਦੱਸ ਦੇਣਾ, ਨਾਂ ਤੇ ਮੈਨੂੰ ਕੀ ਪਤਾ, ਮੈਂ ਤੇ ਰਈਏ ਤੇ ਰਹਿੰਦਾ ਜੀ।
ਐ ਟੌਂਗ ਪਿੰਡ ਤੋਂ ਲੈ ਕੇ ਆਇਆ ਵਾਂ?
ਹਾਂਜੀ, ਹਾਂਜੀ।
ਇਹਨਾਂ ਨੂੰ ਵੀ ਰੋਕ, ਚੈੱਕ ਕਰ ਇਹਨਾਂ ਨੂੰ।
ਕੀ ਲੈ ਕੇ ਆਏ? ਕੀ ਆ?
ਸ਼ਰਾਬ ਹੈ ਸਰ।
ਕਿੱਥੋਂ ਲੈ ਕੇ ਆਏ?
ਕਿੱਥੋਂ ਲਿਆਂਦੀ ਹੈ?
ਟੰਗਾ ਤੋਂ ਸਰ।
ਟੋਂਗਾ ਨੂੰ?
ਹਾਂਜੀ।
ਇਹਦੇ ਵੱਲੋਂ?
ਉਹ ਸ਼ਰਾਬ ਹੀ ਆ?
ਮੈਨੂੰ ਪਤਾ।
ਹੈ?
ਨਾਂ ਦਾ ਨਹੀਂ ਪਤਾ ਮੈਨੂੰ।
ਨਾਂ ਦਾ ਕਿਉਂ ਨਹੀਂ ਪਤਾ?
ਆਈ ਫੜ।
ਨਾਂ ਦਾ ਨਹੀਂ ਪਤਾ ਯਾਰ।
ਕਿਹਦੇ ਵੱਲੋਂ ਲੈ ਕੇ ਆਏ, ਦੱਸ।
ਆਹੋ, ਪਤਾ ਨਹੀਂ ਯਾਰ, ਨਾਂ ਦਾ ਨਹੀਂ ਨਾ ਪਤਾ ਮੈਨੂੰ।
ਤਿੰਨ ਆ ਹੀ ਉਹਦੇ, ਇੱਕ ਬੋਤਲ ਹੀ ਉਹਦੇ, ਇੱਕ ਦੂਜੀ।
ਸੱਚ ਕੀ ਆ?
ਇੱਥੇ ਕੀ ਹੈ? ਦੂਜਾ ਵੇਖ।
ਇਹ ਕੀ ਚੈੱਕ ਕਰਾ।
ਇਹ ਵੀ ਗੰਦ ਪਾਇਆ ਗੁਰੂਆ, ਇੰਨੀ ਸ਼ਰਾਬ।
ਅੱਛੀ ਸ਼ਰਾਬ ਹੀ ਹੈ ਸਰ।
ਠੇਕੇ ਤੁਹਾਡੇ ਲਈ ਖੁੱਲੇ ਆ।
ਲੈ ਗਿਆ ਸਰ।
ਇਹ ਚ ਕੀ ਹੈ?
ਮੇਰੇ ਇੱਕੋ ਹੀ ਆ ਪੌੜੀ ਸਰ। ਨਹੀਂ ਕੁਛ ਨਾ।
ਇਸ ਬੋਲੀ ਤੇ ਹੈ ਨਹੀਂ ਤੇਰੀ।
ਹਾਂਜੀ।
ਉਹ ਵੀ ਕਹਿੰਦਾ ਉਹੋ ਹੀ ਆ ਸਾਰੀ।
ਉਹੀ ਆ ਸਾਰੀ।
ਉਹੀ ਆ ਸਾਰੀ ਆ, ਤਿੰਨ ਚਾਰ ਪੋਟਲੀਆਂ ਵਾ ਤੇ ਆ ਇੱਕ ਬੋਤਲ ਆ।
ਕਿਹੜਾ ਪਿੰਡ ਹੈ ਤੇਰਾ?
ਜੱਲੂਪੁਰ ਸਰ, ਜੱਲੂਪੁਰ।
ਜੱਲੂਪੁਰ। ਤੇ ਟੌਂਗਾ ਤੋਂ ਰੋਜ਼ ਪੀਣ ਆਉਣਾ?
ਹਾਂਜੀ।